ਇੰਨੀ ਬੇਸਲੀ ਹੋ ਗਈ ਕੌਮ ਸਾਡੀ। ਹਕੂਮਤ ਨੇ ਸੋਚਿਆ ਅੱਜ ਬੇਅਦਬੀ ਇੱਥੇ ਕੀਤੀ ਆ, ਸਵੇਰੇ ਦੂਜੇ ਪਿੰਡ ਕਰ ਦੋ, ਅਗਲੇ ਦਿਨ ਦੂਜੇ ਪਿੰਡ ਕਰ ਦੋ, ਤੇ ਇਹ ਪੱਠੇ ਵੱਢਦੇ ਇੱਕ ਗੱਲ ਸੋਚ ਲੈਣ ਕਿ ਯਾਰ ਇਹ ਤਾਂ ਰੋਜ਼ ਦਾ ਨਿੱਤ ਦਾ ਕੰਮ ਹੈ, ਖਹਿੜਾ ਛੱਡੋ, ਹਕੂਮਤ ਨੇ ਸਾਨੂੰ ਇੱਥੇ ਲਿਆਂਦਾ, ਫਿਰ ਕੀ ਹੈ ਯਾਰ, ਇਹ ਤਾਂ ਰੋਜ਼ ਦਾ ਕੰਮ ਹੈ। ਭਲਿਓ ਮਾਨਸੋ, ਤੁਹਾਡੀ ਜਿੰਦ, ਤੁਹਾਡੇ ਸਾਹ ਗੁਰੂ ਨੇ ਬਖਸ਼ੇ ਆ। ਕੋਈ ਤਾਂ ਕਰੋਨਾ ਨਾਲ ਮਰ ਜਾਂਦਾ, ਕੋਈ ਐਕਸੀਡੈਂਟ ਨਾਲ ਮਰ ਜਾਂਦਾ ਤੇ ਕੋਈ ਅਟੈਕ ਨਾਲ ਮਰ ਜਾਂਦਾ, ਸਾਰੇ ਮਰੀ ਜਾਂਦੇ ਆ ਤੇ ਮਰਨਾ ਹੀ ਆ। ਮਹਾਰਾਜ ਸਾਹਿਬ ਕਹਿੰਦੇ ਜੋ ਉਪਜਿਓ ਸੋ ਬਿਨਸਾ ਹੈ, ਪਰ ਉਹ ਅੱਜ ਕੇ ਕੱਲ ਕਿੰਨੇ ਅੱਜ ਮਰਨਾ, ਕਿੰਨੇ ਭਲਕੇ ਮਰਨਾ, ਗੁਰੂ ਨੂੰ ਪਤਾ ਹੈ। ਪਰ ਕਿੰਨੇ ਅਣਖ ਨਾਲ ਮਰਨਾ ਹੈ, ਇਹ ਨੇਕੀ ਤੇ ਬਦੀ ਦੀ ਜੰਗ ਹੈ। ਜਿੱਥੇ ਤੁਹਾਡੇ ਕੋਲ ਆਏ ਅਸੀਂ, ਤੁਹਾਡੇ ਕੋਲ ਕੀ ਮੰਗਣ ਆਏ ਆ? ਤੁਹਾਨੂੰ ਇਹ ਨਹੀਂ ਕਿਹਾ ਵੀ ਆਪਣਾ ਬੱਚਾ ਦੇ ਦਿਓ, ਕਿਰਪਾਨ ਦੇ ਦਿਓ ਨਾਲ ਤੇ ਅਸੀਂ ਜੰਗ ਨੂੰ ਚੱਲੇ ਆ। ਤੁਹਾਨੂੰ ਇਹ ਵੀ ਨਹੀਂ ਕਿਹਾ ਕਿ ਆਓ ਤੁਹਾਡੇ ਬੱਚੇ ਨੂੰ ਅਸੀਂ ਆ ਮੁਕਾਬਲੇ 'ਚ ਜਾ ਕੇ ਤੋਪ ਚਲਾ ਕੇ ਤੇ ਇਹਨੂੰ ਪਤਾ ਨਹੀਂ ਕੀ ਹੋ ਜਾਣਾ ਹੈ। ਭੈਣੋ, ਤੁਸੀਂ ਸੋਫਿਆਂ ਤੇ ਬੈਠੀਆਂ ਏਸੀਆਂ ਵਾਲੇ ਕਮਰਿਆਂ 'ਚ, ਤੁਹਾਡੇ ਵਾਸਤੇ ਸੰਦੀਪ ਸਿੰਘ ਸਨੀ ਨੇ ਕੁਰਬਾਨੀ ਕੀਤੀ ਹੈ, ਤੁਹਾਡੇ ਵਾਸਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੁਰਬਾਨੀਆਂ ਕੀਤੀਆਂ, ਤੁਹਾਡੇ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ IPS ਦਾ ਅਹੁਦਾ ਛੱਡਿਆ, ਤੁਹਾਡੇ ਵਾਸਤੇ ਅੰਮ੍ਰਿਤਪਾਲ ਸਿੰਘ ਕਹਿੰਦਾ ਨਸ਼ਾ ਬੰਦ ਕਰਾ ਕੇ ਅੰਮ੍ਰਿਤ ਸੰਚਾਰ ਕਰਾਉਣਾ, ਤੇ ਉਹ ਵੀ ਅੱਜ ਸਲਾਖਾਂ ਦੇ ਪਿੱਛੇ ਹੈ। ਕੀ ਤੁਹਾਨੂੰ ਕਦੀ ਇਹਨਾਂ ਪਰਿਵਾਰਾਂ ਨੇ ਇਹ ਗੱਲ ਕਹੀ ਹੈ ਕਿ ਆਪਣਾ ਬੱਚਾ ਦੇ ਦਿਓ ਤੇ ਅਸੀਂ ਇਹਨੂੰ ਜੇਲ੍ਹ 'ਚ ਬੰਦ ਕਰਾਉਣ ਖੜਨਾ ਹੈ? ਨਹੀਂ, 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 ਉਹ ਆਪ ਹੋਏ ਆ। ਇੱਥੇ ਤੁਹਾਡੇ ਕੋਲ ਚੋਰ ਆਉਣਗੇ, ਕਿਹੜੇ? ਜਿਨ੍ਹਾਂ ਨੇ ਤੁਹਾਡੇ ਬੱਚੇ ਅੰਦਰ ਦਿੱਤੇ ਆ, ਟੋਪੀਆਂ ਵਾਲੇ, ਕਹਿਣਗੇ ਸਾਨੂੰ ਵੋਟ ਪਾ ਦਿਓ, ਤੇ ਜਿਹਦਾ ਬੱਚਾ ਨਜਾਇਜ਼ ਹੀ ਚੁੱਕ ਕੇ ਅੰਦਰ ਦਿੱਤਾ ਹੋਵੇ ਉਹ ਮਾਂ ਵੋਟ ਪਾ ਦੂ ਉਹਨਾਂ ਨੂੰ। ਫਿਰ ਦੂਜੇ ਆਉਣਗੇ ਜਿਨ੍ਹਾਂ ਨੇ ਗ੍ਰੰਥ ਸਾਡਾ 15 ਚ ਬਰਗਾੜੀ 'ਚ ਖਿਲਾਰਿਆ ਹੈ, ਉਹ ਕਹਿਣਗੇ ਸਾਨੂੰ ਵੋਟ ਪਾ ਦਿਓ, ਤੁਸੀਂ ਪਾ ਦੋਗੇ? ਤੁਹਾਡੇ ਪਿਤਾ ਨੂੰ ਤਾਂ ਰੋੜੀਆਂ 'ਚ ਖਿਲਾਰ ਦਿੱਤਾ ਹੈ। ਫਿਰ ਇੱਕ ਜਣਾ ਉਹ ਆਊਗਾ ਫੁੱਲ ਵਾਲਾ, ਜਿਨ੍ਹਾਂ ਨੇ 800 ਲਾਸ਼ ਕਿਸਾਨਾਂ ਦੀ ਸਾਡੀ ਦਿੱਲੀ ਤੋਂ ਪੰਜਾਬ ਨੂੰ ਭੇਜੀ ਹੈ, ਉਹ ਕਹਿਣਗੇ ਵੋਟ ਪਾ ਦਿਓ ਸਾਨੂੰ। ਉਹ ਹੱਕਦਾਰ ਵੋਟ ਦੇ, ਤੁਸੀਂ ਪਾ ਦੋਗੇ? ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਵਾਰਸ ਬਣਾਇਆ ਹੈ, ਤੇ ਜ਼ਮੀਨਾਂ ਦੇ ਵਾਰਸ ਬਣਾਉਣ ਤੋਂ ਪਹਿਲਾਂ ਆਪਣੇ ਪੁੱਤ ਦਾ ਕਲੇਜਾ ਮੂੰਹ 'ਚ ਪਾਇਆ। ਪੁੱਤ ਦਾ ਕਲੇਜਾ ਮੂੰਹ 'ਚ ਪਾ ਕੇ ਗੱਲ ਕਹੀ ਕਿ ਜ਼ਮੀਨ ਨੂੰ ਪਿਆਰ ਨਾ ਕਰਿਓ, ਜ਼ਮੀਰ ਨੂੰ ਪਿਆਰ ਕਰਿਓ। ਤੇ ਅੱਜ ਜ਼ਮੀਨ ਨੂੰ ਸਾਰੇ ਪਿਆਰ ਕਰਦੇ ਆ ਤੇ ਜ਼ਮੀਰ ਨੂੰ ਕੋਈ ਪਿਆਰ ਨਹੀਂ ਕਰਦਾ। ਜੇ ਜ਼ਮੀਰ ਨੂੰ ਪਿਆਰ ਕਰਨਾ ਹੈ ਤੇ 11 ਤਰੀਕ ਨੂੰ ਸਰਦਾਰ ਸੰਦੀਪ ਸਿੰਘ ਸਨੀ ਦੇ ਹੱਕ 'ਚ ਆਇਓ ਤੇ ਵੇਖਿਓ ਧਿਆਨ ਨਾਲ ਕਿ ਉਹ ਬੈਲਟ ਪੇਪਰ ਮਸ਼ੀਨ ਜਿਹੜੀ EVM machine 14 number ਕਿੱਥੇ ਆ ਤੇ ਕਿੱਥੇ ਸੰਦੀਪ ਸਿੰਘ ਸਨੀ ਦਾ ਚੋਣ ਨਿਸ਼ਾਨ ਬਾਲਟੀ ਹੈ। ਕਿਹੜੀ ਬਾਲਟੀ? ਜਿਹਨੇ ਸੰਗਰੂਰ ਦੇ ਵਿੱਚ ਨਵਾਂ ਨਵਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਾਂਜਿਆ ਸੀ।
ਮੈਂ ਤੁਹਾਨੂੰ ਇਹ ਦੱਸਣ ਲੱਗਾ ਹੈ, ਇਹ ਪਾਰਟੀ ਤੇ ਬਖਸ਼ਿਸ਼ ਹੈ। ਜੇ ਮੁੱਖ ਮੰਤਰੀ ਮਾਂਜ ਸਕਦੀ ਹੈ ਤੇ ਐਮਐਲਏ ਕੀ ਚੀਜ਼ ਹੈ? ਸਤਿਕਾਰਯੋਗ ਖਾਲਸਾ ਜੀ, ਗੱਲ ਤਾਂ ਬਣਨੀ ਹੈ ਜੇ ਸਾਡੀਆਂ ਭੈਣਾਂ ਘਰ ਘਰ ਗਈਆਂ, ਜਾ ਕੇ ਗੱਲ ਕਹੀ ਕਿ ਸੰਦੀਪ ਸਿੰਘ ਸਨੀ ਤੇ ਬੜਾ ਤਸ਼ੱਦਦ ਹੋਇਆ ਹੈ। ਉਹਨੇ ਕੀ ਕੀਤਾ? ਉਹਨੇ ਜਿਹੜਾ ਕੰਮ Supreme Court, High Court, Session Court, lower court ਨੇ ਨਹੀਂ ਸਾਨੂੰ ਕਰਕੇ ਦਿੱਤਾ, ਬੜੀਆਂ ਅਪੀਲਾਂ ਦਲੀਲਾਂ ਕੀਤੀਆਂ ਕਿ ਸਾਡਾ ਪੁੱਤ ਨਹੀਂ ਲੱਭਦਾ, ਕਿੱਥੇ ਗਿਆ ਹੈ, ਕੌਣ ਖਾ ਗਿਆ ਹੈ, ਜ਼ਮੀਨ ਖਾ ਗਈ, ਸਮਾਨ ਖਾ ਗਿਆ। ਫਿਰ ਪਤਾ ਲੱਗਾ ਸੂਬੇ ਸਰਹੰਦ ਨੇ ਉਹਨੂੰ ਗੋਲੀਆਂ ਮਾਰਤੀਆਂ। ਫਿਰ ਕਹਤਾ ਭਸਮਾਸੁਰ ਦੈਂਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਤੇ ਭੰਡਾਰੀ ਪੁਲ ਤੇ ਰੋਜ਼ ਹੀ 6 ਜੂਨ ਨੂੰ ਪੁਤਲੇ ਫੂਕਦਾ ਸੀ ਸੂਰੀ, ਤੇ ਉਹ ਬੰਦੇ ਆਣ ਕੇ ਵੋਟ ਮੰਗਦੇ, ਕਹਿੰਦੇ ਸੂਰੀ ਨੂੰ ਤਾਂ ਅਸੀਂ ਪਾਰਟੀ 'ਚ ਸ਼ਾਮਲ ਕਰ ਲਿਆ ਸਰੋਪੇ ਪਾ ਕੇ। ਅਕਾਲੀ ਕੌਣ ਹੁੰਦਾ ਹੈ? ਅਕਾਲੀ ਹੁੰਦਾ ਸੰਦੀਪ ਸਿੰਘ ਸਨੀ। ਉਹ ਨਹੀਂ ਹੁੰਦਾ ਜਿਹੜਾ ਭਸਮਾਸੁਰ ਦੈਂਤ ਕਹਿਣ ਵਾਲੇ ਨੂੰ ਪਾਰਟੀ 'ਚ ਸ਼ਾਮਲ ਕਰ ਲੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ, ਅੱਜ ਤੁਹਾਡੇ ਕੋਲ ਵੀਰ ਜਿਹੜਾ ਆਇਆ ਹਰਦੀਪ ਸਿੰਘ ਆਪਣੇ ਭਰਾ ਵਾਸਤੇ ਵੋਟ ਮੰਗਣ, ਇਹ ਇਸ ਕਰਕੇ ਆਇਆ ਕਿ ਸਾਡੀਆਂ ਨਲਾਇਕ ਸਰਕਾਰਾਂ ਨੇ ਸਾਨੂੰ ਐਜੂਕੇਸ਼ਨ ਨਹੀਂ ਦਿੱਤੀ। 2008 'ਚ ਇੱਕ ਪ੍ਰਕਾਸ਼ ਸਿੰਘ ਬਾਦਲ ਨੇ ਮੋਹਨ ਭਾਗਵਤ ਦੇ ਕਹਿਣ ਤੇ ਹੁਕਮ ਜਾਰੀ ਕੀਤਾ, ਕਹਿੰਦਾ 8ਵੀਂ ਤੱਕ ਪੰਜਾਬ 'ਚ ਕੋਈ ਬੱਚਾ ਫੇਲ ਨਹੀਂ ਕਰਨਾ। ਉਹਦਾ ਮਤਲਬ ਕੀ ਸੀ? ਸਾਡੇ ਬਜ਼ੁਰਗ ਬੜੇ ਖੁਸ਼ ਹੋਏ ਕਿ ਆਪਣੇ ਬੱਚੇ ਪਾਸ ਹੋਣੇ ਆ, ਬਾਦਲ ਸਾਹਿਬ ਕਹਿੰਦੇ ਫੇਲ ਨਹੀਂ ਹੋਣੇ। ਸਤਿਕਾਰਯੋਗ ਖਾਲਸਾ ਜੀ, ਉਦੋਂ ਤੁਹਾਡੀ ਬਰਬਾਦੀ ਦੀ ਨੀਂਹ ਰੱਖ ਦਿੱਤੀ। ਜੇ ਕਿਤੇ ਸਾਡੇ ਬੱਚੇ ਪੜ੍ਹ ਜਾਂਦੇ, ਉਹਨਾਂ ਨੇ ਅੱਜ ਇਹਨਾਂ ਦੇ ਘਰ ਜਾਣਾ ਸੀ, ਉਹਨਾਂ ਜਾ ਕੇ ਲਾਈਨਾਂ ਬੰਨ੍ਹ ਕੇ ਪਤਾ ਕੀ ਕਹਿਣਾ ਸੀ? ਅਸੀਂ ਭਾਈ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਮਤਦਾਨ ਕਰਨਾ ਹੈ, 11 ਤਰੀਕ ਨੂੰ ਵੋਟ ਪਾਉਣੀ ਹੈ, ਚੋਣ ਨਿਸ਼ਾਨ ਕੀ ਹੈ, ਅਸੀਂ ਬੂਥ ਲੈਣ ਆਉਣਾ ਹੈ, ਅਸੀਂ ਚੋਣ ਨਿਸ਼ਾਨ ਦਿਓ। ਉੱਥੇ ਜਾਣਾ ਸੀ, ਇਹਨਾਂ ਨੂੰ ਸਾਡੇ ਕੋਲ ਨਹੀਂ ਸੀ ਆਉਣਾ ਪੈਣਾ। ਇਹ ਸਰਕਾਰ ਦੀ ਪਾਲਿਸੀ ਹੈ ਕਿ ਜਿਹੜੇ ਤੁਹਾਡੇ ਆਪਣੇ ਆ ਉਹ ਤੁਹਾਨੂੰ ਬਗਾਨੇ ਲੱਗਣ ਤੇ ਜਿਹੜੇ ਬਗਾਨੇ ਉਹ ਤੁਹਾਨੂੰ ਆਪਣੇ ਲੱਗਣ। ਅੱਜ ਦਿੱਲੀ ਦੇ ਦਲਾਲ ਆਉਣਗੇ ਤੇ ਜਿਹੜਾ ਪੰਥ ਦਾ ਸੇਵਾਦਾਰ ਉਹ ਤੁਹਾਡੀ ਕਚਹਿਰੀ 'ਚ ਨਾ ਤਾਂ ਨਸ਼ਾ ਦੇ ਸਕਦਾ ਹੈ, ਨਾ ਪੈਸਾ ਦੇ ਸਕਦਾ ਹੈ, ਨਾ ਤੁਹਾਨੂੰ 1000 ਰੁਪਏ ਦਾ ਝੂਠਾ ਲਾਰਾ ਲਾ ਸਕਦਾ ਹੈ। ਤੁਸੀਂ ਲੱਖ ਕਹੀ ਜਾਓ ਸਾਡੀ ਸੜਕ ਬਣਾ ਦੋਗੇ, ਇਹਨੇ ਕਹਿਣਾ ਨਹੀਂ। ਤੁਸੀਂ ਕਹੀ ਜਾਓਗੇ ਸਾਨੂੰ ਪੈਨਸ਼ਨ ਲਾ ਦੋਗੇ, ਇਹਨੇ ਕਹਿਣਾ ਨਹੀਂ। ਜਦੋਂ ਤੁਸੀਂ ਇਹ ਗੱਲ ਕਹੀ ਨਾ ਵੀ ਕਿਉਂ ਕਹਿੰਦਾ, ਇਹਨੇ ਕਹਿਣਾ ਮੈਂ ਸੱਚ ਬੋਲਦਾ, ਕਿਉਂਕਿ ਜਿਨ੍ਹਾਂ ਨੇ ਹਕੂਮਤ ਕੀਤੀ ਤਾਂ ਕਰ ਰਹੇ ਆ, ਇਹ ਤਾਂ ਕੰਮ ਉਹਨਾਂ ਤੋਂ ਨਹੀਂ ਹੋਏ। ਇਹ ਕੰਮ ਉਦਣ ਕਰੂਗਾ ਜਿੱਦਣ ਤੁਸੀਂ ਵਿਧਾਨ ਸਭਾ 'ਚ ਭੇਜਤਾ ਨਾ, ਫਿਰ ਇਹ ਤੁਹਾਡੀ ਆਵਾਜ਼ ਉੱਥੇ ਕਹੂਗਾ ਕਿ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਥਾਣਿਆਂ 'ਚ ਰੁਲਦੀਆਂ ਐ, ਸਾਡੇ ਵੀਰਾਂ ਦੇ ਜਿਹੜੇ ਆ ਉਹ ਅੱਜ ਨਸ਼ੇ ਦੇ ਨਾਲ 80% ਪੰਜਾਬ ਦੇ ਬੱਚੇ ਜਿਹੜੇ ਨਸ਼ੇ ਨਾਲ ਬੱਚਾ ਪੈਦਾ ਕਰਨ ਦੀ ਸ਼ਕਤੀ ਗਵਾ ਚੁੱਕੇ ਆ। ਭੈਣੋ, ਨਹੀਂ ਜੇ ਤੁਹਾਨੂੰ ਹੱਸਦਾ ਵਸਦਾ ਪੰਜਾਬ ਇਹਨਾਂ ਨੇ ਰਹਿਣ ਦੇਣਾ ਤੁਹਾਡਾ। ਜੇ ਅੱਜ ਪੰਥ ਤੇ ਨੇਕੀ ਤੇ ਬਦੀ ਦੀ ਲੜਾਈ ਹੈ, ਅੱਜ ਪੰਥ ਨੂੰ ਜਿਤਾ ਦਿਓ, ਪੰਜਾਬ ਨੂੰ ਜਿਤਾ ਦਿਓ, ਦਿੱਲੀ ਨੂੰ ਹਰਾ ਦਿਓ। ਜੇ ਦਿੱਲੀ ਜਿੱਤ ਗਈ, ਤੁਹਾਡਾ ਸਿਰ ਨੀਵਾਂ ਹੋ ਜਾਣਾ ਹੈ, ਤੁਸੀਂ ਗਲੀਆਂ 'ਚ ਐਂ ਕਰਕੇ ਤੁਰਨਾ ਹੈ ਤੇ ਦਿੱਲੀ ਦੇ ਦਲਾਲਾਂ ਨੇ ਐਂ ਕਰਕੇ ਤੁਰਨਾ ਹੈ। ਤੇ ਜੇ ਤੁਸੀਂ ਪੰਥ ਨੂੰ ਜਿਤਾਤਾ ਤੇ ਦਿੱਲੀ ਦੇ ਦਲਾਲਾਂ ਨੇ ਤਿੱਤਰ ਬਣ ਜਾਣਾ ਹੈ ਤੇ ਤੁਸੀਂ ਐਂ ਕਰਕੇ ਤੁਰਨਾ ਕਿ ਅਸੀਂ ਸੰਦੀਪ ਸਿੰਘ ਸਨੀ ਨੂੰ ਜਿਤਾਇਆ। ਜਦੋਂ ਇੱਕ ਉੱਚੀ ਕਰਕੇ ਤੁਰੋਗੇ, ਇੱਕ ਚੌੜੀ ਕਰਕੇ ਤੁਰੋਗੇ। ਇਸ ਕਰਕੇ ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ, ਸਤਿਕਾਰਯੋਗ ਖਾਲਸਾ ਜੀ, ਇਹ ਆਪਣਾ ਫਰਜ਼ ਪਛਾਣ ਕੇ 11 ਤਰੀਕ ਨੂੰ ਬਾਲਟੀ ਤੇ ਮੋਹਰਾਂ ਲਾ ਕੇ ਭਾਈ ਸੰਦੀਪ ਸਿੰਘ ਸਨੀ ਨੂੰ ਜਿਤਾਉਣਾ ਆਪਣਾ ਫਰਜ਼ ਸਮਝਿਓ।
ਪਤਾ ਹੀ ਹੈ ਕਿ ਸਾਡੀ ਕੌਮ ਦੇ ਕੀ ਹਾਲਾਤ ਕਿਹੋ ਜਿਹੇ ਆ, ਸਾਡੀ ਨੌਜਵਾਨੀ ਦੇ ਹਾਲਾਤ ਕਿਹੋ ਜਿਹੇ ਆ, ਸਾਡੀ ਕਿਸਾਨੀ ਦੇ ਕਿਹੋ ਜਿਹੇ ਆ। ਬੜਾ ਔਖਾ ਜਿਹਾ ਸਮਾਂ ਸਾਡੀ ਕੌਮ ਦੇ ਉੱਪਰ। ਪਰ ਆਪਾਂ ਨੂੰ ਮੇਰੇ ਖਿਆਲ ਹੈ ਕਿ ਹੁਣ ਇਹਦੇ ਕੋਈ ਹੱਲ ਵਾਸਤੇ ਸੋਚਣ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ। ਤੇ ਇਹ ਤਾਂ ਹੀ ਹੋ ਸਕਦਾ ਕਿ ਜੇ ਅਸੀਂ ਸੱਚੇ ਦਿਲੋਂ ਆਪਣੀ ਕੌਮ ਨਾਲ ਖੜੀਏ, ਆਪਣਾ ਫਰਜ਼ ਪਛਾਣੀਏ, ਸਾਡੀ ਡਿਊਟੀ ਕੀ ਹੈ। ਠੀਕ ਹੈ ਕਿ ਇਹ ਦੇਸ਼ ਸਾਡੇ ਜਦੋਂ ਤੋਂ 47 ਤੋਂ ਬਾਅਦ ਜਦੋਂ ਤੋਂ ਵੀ ਸਾਡੀ ਕੌਮ ਨੇ ਆਪਣੀ ਕਿਸਮਤ ਇਸ ਦੇਸ਼ ਨਾਲ ਜੋੜ ਲਈ, ਉਦੋਂ ਤੋਂ ਬਹੁਤ ਧੱਕੇ ਵਧੀਕੀਆਂ ਸਭ ਚੱਲਦਾ ਰਿਹਾ। ਪਰ ਮੇਰਾ ਖਿਆਲ ਹੈ ਕਿ ਸਾਡੀ ਲੀਡਰਸ਼ਿਪ ਦੀ ਕਾਫੀ ਵੱਡੀ ਘਾਟ ਰਹੀ ਕਿ 78 ਵੀ ਜਦੋਂ 78 ਤੋਂ ਬਾਅਦ ਜਿਹੜਾ ਬਹੁਤ ਵੱਡਾ ਇੱਕ ਜੋ ਨਿਰੰਕਾਰੀ ਤੋਂ ਸ਼ੁਰੂ ਹੋ ਕੇ ਅੱਜ ਤੱਕ ਉਹ ਇਹ ਦੌਰ ਚੱਲ ਰਿਹਾ, ਉਹਦੇ ਚ ਮੇਰੇ ਖਿਆਲ ਹੈ ਕਿ ਸਾਡੀਆਂ ਜਿਹੜੀਆਂ ਆਪਣੇ ਆਪ ਨੂੰ
ਮਾਫ ਕਰਨਾ ਜੀ।
ਆਪਣੇ ਆਪ ਨੂੰ ਜਿਹਨਾਂ ਨੂੰ ਆਪਾਂ ਪੰਥਕ ਆਗੂ ਸਮਝਦੇ ਰਹੇ, ਉਹਨਾਂ ਦੇ ਰਾਜ 'ਚ ਹੀ ਉਹ 78 ਕਾਂਡ ਵਾਪਰਿਆ ਤੇ ਫਿਰ ਉਹਨਾਂ ਦੋਸ਼ੀਆਂ ਨੂੰ ਬਚਾਇਆ ਗਿਆ। ਉਦੋਂ ਬਾਅਦ 'ਚ ਵੀ 84 'ਚ ਵੀ ਆਪਾਂ ਸੋਚਦੇ ਹਾਂ, ਆਪਾਂ ਸੋਚਦੇ ਕਿ ਹੋਇਆ ਇਹ ਸਾਰਾ ਕੁਝ ਵੀ ਉਹ ਕਾਂਗਰਸ ਸਰਕਾਰ ਸੀ ਉਸ ਵੇਲੇ ਦੇਸ਼ ਦੀ ਹਕੂਮਤ ਉਹਦੇ ਕੋਲ ਸੀ, ਉਹਨਾਂ ਨੇ ਕਰਵਾਇਆ। ਪਰ ਉਹਦੇ ਨਾਲ ਸਾਡਿਆਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ। ਉਹ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ। ਤੇ 84 ਤੋਂ ਬਾਅਦ ਦਾ ਜਿਹੜਾ ਦੌਰ ਚੱਲਿਆ, ਅਜੇ ਵੀ ਆਪਾਂ ਸੂਬਾ ਸਰਹੰਦ ਦੀ ਗੱਲ ਕਰਦੇ ਹਾਂ ਜਾਂ ਇਹੋ ਜਿਹੇ ਹੋਰ ਬੁੱਚੜ ਪੁਲਿਸ ਅਫਸਰ ਪਤਾ ਨਹੀਂ ਕਿੰਨੇ ਕੁ ਸੀਗੇ ਜਿਹੜੇ ਸਾਡੀ ਨੌਜਵਾਨੀ ਦਾ ਜਿਨ੍ਹਾਂ ਨੇ ਸ਼ਿਕਾਰ ਖੇਡਿਆ, ਸਾਡੀਆਂ ਧੀਆਂ ਭੈਣਾਂ ਨੂੰ ਬੇਪਤ ਕੀਤਾ।
ਤੇ ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਥਾਣਿਆਂ 'ਚ ਰੋਲੀਆਂ। ਇਹ ਸਾਰਾ ਕੁਝ ਆਪਣੇ ਸਾਹਮਣੇ ਹੀ ਹੈ। ਪਰ 97 'ਚ ਇਹੋ ਪ੍ਰਕਾਸ਼ ਸਿੰਘ ਬਾਦਲ ਸਾਡੇ ਨਾਲ ਵਾਅਦਾ ਕਰਕੇ ਸਾਡੀ ਕੌਮ ਨਾਲ ਆਇਆ ਸੀ ਕਿ ਮੈਂ ਇੱਕ ਟਰੁੱਥ ਕਮਿਸ਼ਨ ਬਣਾਉਂਗਾ ਤੇ ਉਹਦੇ 'ਚ ਜਿਹੜੇ ਪੁਲਿਸ ਅਫਸਰਾਂ ਨੇ ਵਧੀਕੀਆਂ ਕੀਤੀਆਂ ਇਹਨੂੰ ਜੇਲ੍ਹਾਂ ਦੀ ਹਵਾ ਤੇ ਸਾਡੇ ਨੌਜਵਾਨ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਉਹਨਾਂ ਨੂੰ ਇਨਸਾਫ ਮਿਲੂਗਾ। ਪਰ ਮੇਰਾ ਖਿਆਲ ਹੈ ਕਿ ਸਰਕਾਰ ਬਣਦਿਆਂ ਹੀ ਸਾਰਾ ਕੁਝ ਭੁੱਲ ਭੁਲਾ ਕੇ ਉਹਨਾਂ ਪੁਲਿਸ ਅਫਸਰਾਂ ਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ ਗਿਆ, ਜਿਨ੍ਹਾਂ ਨੇ ਸਾਡੀ ਨੌਜਵਾਨੀ ਦਾ, ਸਾਡੀ ਕੌਮ ਦਾ ਘਾਣ ਕੀਤਾ ਸੀ, ਸਾਡੀ ਕੌਮ ਤੇ ਤਸ਼ੱਦਦ ਕੀਤਾ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਬੜਾ ਚਿਰ ਪੰਥਕ ਮਖੌਟਾ ਪਾ ਕੇ ਵਿਚਰਦੇ ਰਹੇ ਤੇ ਸਾਡੀ ਕੌਮ ਵੀ ਉਹਨਾਂ ਨੂੰ ਪੰਥਕ ਹੋਣ ਦਾ, ਜਿਹੜਾ ਕਿ ਉਹਨਾਂ ਨੂੰ ਵੋਟਾਂ ਪਾ ਦਿੰਦੇ ਸੀ ਤੇ ਉਹ ਵੀ ਕਹਿੰਦੇ ਸੀ ਕਿ ਅਸੀਂ ਪੰਥਕ ਆ। ਅੱਜ ਵੀ ਜਿੱਦਾਂ ਹੁਣੇ ਕਿਹਾ ਗਿਆ ਕਿ 14 ਸਾਲ ਤੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਹੋਈਆਂ, ਤੇ ਅੱਜ ਵੀ ਉਹ ਉਹਨਾਂ ਦੇ ਕਬਜ਼ੇ 'ਚ, ਤੇ ਅੱਜ ਵੀ ਉਹ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਸਾਡੇ ਕੋਲ ਤੇ ਅਸੀਂ ਪੰਥਕ ਹਾਂ। ਤੇ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਗੁਰੂ ਸਾਹਿਬ ਦੀਆਂ, ਜਿਨ੍ਹਾਂ ਨੇ ਇਹੋ ਜਿਹੇ ਘਾਣ ਸਾਡੀ ਕੌਮ ਦਾ ਕਰਾਇਆ, ਉਹ ਅੱਜ ਵੀ ਪੰਥਕ ਹੋਣ ਦਾ, ਸਾਡੀ ਇਸ ਧਰਤੀ ਤੇ ਨਸ਼ਾ ਲਿਆਉਣ ਦਾ ਵੀ ਉਹਨਾਂ ਦੇ ਸਿਰ ਹੀ ਸਿਹਰਾ ਵੱਜਦਾ, ਕਿਉਂਕਿ ਉਹਨਾਂ ਨੇ ਇੱਕ ਸਾਡੀ ਕੌਮ ਨੂੰ ਵੇਚ ਕੇ ਆਪਣਾ ਵਪਾਰ ਖੜਾ ਕੀਤਾ, ਸਾਡੀ ਕੌਮ ਦੀਆਂ ਧਾਰਮਿਕ ਸੰਸਥਾਵਾਂ ਦੀ ਮਾਣ ਮਰਿਆਦਾ ਰੋਲ ਕੇ ਰੱਖ ਦਿੱਤੀ। ਇਹ ਸਾਰਾ ਕੁਝ ਇਹਨਾਂ ਨੇ ਕੀਤਾ ਤੇ ਅੱਜ ਵੀ ਸਾਨੂੰ ਆਪਣੇ ਆਪ ਨੂੰ ਪੰਥਕ ਹੋਣ ਦਾ ਸਰਟੀਫਿਕੇਟ ਚੱਕੀ ਫਿਰਦੇ ਆ। ਹੁਣ ਆਪਾਂ ਨੂੰ ਮੇਰੇ ਖਿਆਲ ਹੈ ਕਿ ਬਹੁਤ ਕੁਝ ਜੋ ਕੁਝ ਵਾਪਰ ਗਿਆ, ਜੇ ਆਪਾਂ ਆਪਣੀ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਆਪਾਂ ਇਕੱਠੇ ਹੋ ਕੇ ਜੋ ਸਾਡੇ ਯੋਧਿਆਂ ਨੇ ਸਾਨੂੰ ਇਨਸਾਫ ਤੇ ਪਹਿਲਾਂ ਤੋਂ ਨਹੀਂ ਮਿਲਦਾ ਰਿਹਾ 47 ਤੋਂ ਹੀ, ਪਰ ਸਮੇਂ-ਸਮੇਂ ਤੇ ਜਿੱਦਾਂ ਦੇ ਸਾਡੇ ਯੋਧਿਆਂ ਨੇ, ਜੇ 78 ਦਾ ਇਨਸਾਫ ਸੀਗਾ ਤੇ ਭਾਈ ਰਣਜੀਤ ਸਿੰਘ ਹੋਣਾਂ ਨੇ ਲਿਆ, ਜੇ 84 ਦਾ ਸੀਗਾ ਤੇ ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ ਹੋਣਾਂ ਨੇ ਲਿਆ, ਤੇ ਜਿੰਦੇ ਸੁੱਖੇ ਹੋਣਾਂ ਨੇ ਲਿਆ। ਇਹ ਬੜੀ ਵੱਡੀ ਦਾਸਤਾਨ ਆ। ਜੇ ਆ ਸੂਬੇ ਸਰਹੰਦ ਵਾਲਾ ਤੇ ਸੰਦੀਪ ਸਿੰਘ ਸੰਨੀ ਨੇ ਲਿਆ, ਸੂਰੀ ਵਾਲਾ ਸੰਦੀਪ ਸਿੰਘ ਸੰਨੀ ਨੇ ਲਿਆ, ਇਹ ਤੇ ਬੜੀ ਲੰਮੀ ਜੋ ਗੁਰੂ ਮਹਾਰਾਜ ਦੇ ਟਾਈਮ ਤੋਂ ਲੈ ਕੇ ਇਹ ਸਾਰਾ ਕੁਝ ਨਾਲ ਨਾਲ ਹਿਸਾਬ ਕਿਤਾਬ ਬਰਾਬਰ ਆਪਣੇ ਕੌਮ ਆਪਣੇ ਰਵਾਇਤਾਂ ਅਨੁਸਾਰ ਕਰਦੀ ਵੀ ਰਹੀ। ਪਰ ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਜਿੱਦਾਂ ਹੁਣ ਵੀ ਇੱਥੇ ਮੈਂ ਵੈਸੇ ਚਲੋ ਮੈਂ ਤੇ ਸੋਚਦਾ ਕਿ ਉਹਨਾਂ ਦੇ ਬਾਅਦ 'ਚ ਹੀ ਗੱਲ ਕੀਤੀ ਜਾਵੇ। ਇੱਕ ਪਾਸੇ ਸਾਡੀ ਇਹੋ ਸਾਡੇ ਆਗੂ ਕਹਿੰਦੇ ਆ ਕਿ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਵੀ ਕੁਝ ਨਹੀਂ ਹੋ ਸਕਦਾ, ਇੱਕ ਪਾਸੇ ਅਸੀਂ ਇੱਕ ਐਮਐਲਏ ਬਣਾ ਕੇ ਸੋਚਦੇ ਹਾਂ ਕਿ ਅਸੀਂ ਆਹ ਕੁਛ ਕਰ ਦਾਂਗੇ। ਪਰ ਆਪਾਂ ਨੂੰ ਸੋਚਣਾ ਚਾਹੀਦਾ ਕਿ ਜੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਆਪਾਂ ਨੂੰ ਤਕੜੇ ਹੋ ਕੇ ਇਕੱਠੇ ਹੋ ਕੇ ਜੇ ਮੁੱਖ ਮੰਤਰੀ ਜੋ ਕੁਝ ਵੀ ਕਰ ਸਕਦਾ ਹੋਵੇ ਤਾਂ ਉਹ ਸਾਰਾ ਕੁਝ ਨਹੀਂ ਕਰ ਸਕਦਾ, ਕੁਝ 10% 5% ਆ ਜਿਹੜੇ ਮੁੱਖ ਮੰਤਰੀ ਬਣ ਕੇ ਸਾਡੇ ਬੱਚਿਆਂ ਨੂੰ ਜੇਲ੍ਹਾਂ 'ਚ ਸੁੱਟਿਆ, ਸਾਡੇ ਨੌਜਵਾਨਾਂ ਤੇ ਤਸ਼ੱਦਦ ਹੋ ਰਿਹਾ, ਸਾਡੇ ਟੀਚਰਾਂ ਤੇ ਰੋਜ਼ ਕੁੱਟਮਾਰ ਹੋ ਰਹੀ ਆ, ਸਾਡੇ ਕਿਸਾਨਾਂ ਨਾਲ ਇਹ ਚੀਜ਼ ਵਾਪਰ ਰਹੀ ਆ, ਕੁਛ ਨਾ ਕੁਛ ਤਾਂ ਰੁਕੂਗਾ।
ਤੇ ਇਹ ਸਾਰੀਆਂ ਚੀਜ਼ਾਂ ਆਪਾਂ ਧਿਆਨ 'ਚ ਰੱਖੀਏ ਕਿ ਜਿੱਥੇ ਕਿਤੇ ਵੀ ਸਾਨੂੰ ਕੋਈ ਥੋੜ੍ਹੀ ਬਹੁਤੀ ਪਾਵਰ ਮਿਲਦੀ ਆ, ਉਹਨੂੰ ਆਪਾਂ ਆਪਣੀ ਕੌਮ ਦੀ ਵਰਤੋਂ 'ਚ ਲਿਆਈਏ ਤੇ ਉਹਦੇ ਨਾਲ ਜੇ ਕੋਈ ਥੋੜ੍ਹੀ ਬਹੁਤੀ ਕਿਸੇ ਸਾਡੇ ਜ਼ਖਮ ਤੇ ਮਲਮ ਲੱਗਦੀ ਤੇ ਉਹਨੂੰ ਲਾਉਣ ਦੀ ਕੋਸ਼ਿਸ਼ ਕਰੀਏ। ਤੇ ਆਪਾਂ ਤਕੜੇ ਹੋ ਕੇ ਗੁਰੂ ਬਾਕੀ ਕਰਨ ਕਰਾਉਣ ਵਾਲਾ ਗੁਰੂ ਹੈ। ਮੇਰੇ ਖਿਆਲ ਹੈ ਕਿ ਸਾਡੀ ਕੌਮ ਦੀ ਜਿਹੜੀ ਹਾਲਾਤ ਹੈ, ਸ਼ਾਇਦ ਗੁਰੂ ਹੀ ਤਰਸ ਕਰੇ ਤੇ ਸ਼ਾਇਦ ਇਹ ਜਾਂ ਗੁਰੂ ਨੇ ਤਰਸ ਕੀਤਾ ਕਰਕੇ ਸ਼ਾਇਦ ਇਹ ਚੀਜ਼ ਇਸ ਪਾਸੇ ਨੂੰ ਤੁਰ ਰਹੀ ਹੈ। ਤੇ ਆਪਾਂ ਸਾਰੇ ਜਾਣੇ ਆਪਣੇ ਮਨਾਂ ਚੋਂ ਮੈਲ ਕੱਢੀਏ। ਆਪਾਂ ਗੁਰੂ ਸਾਹਿਬ ਨੂੰ ਇੱਕ ਪਾਸੇ ਕਹਿੰਦੇ ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀਆਂ, ਤੇ ਆਪਣਾ ਆਚਾਰ ਵੀ ਚੰਗਾ ਕਰੀਏ। ਆਚਾਰ ਸਾਡਾ ਕਿਸੇ ਨੂੰ ਉਹਨਾਂ ਸਾਡੇ ਦੁਸ਼ਮਣਾਂ ਨੂੰ ਤੇ ਆ ਕੇ ਨਹੀਂ ਕਰਨਾ। ਆਪਣੇ ਆਪਣੇ ਕਿਰਦਾਰ ਨੂੰ ਉੱਚਾ ਚੁੱਕੀਏ, ਇੱਕ ਦੂਜੇ ਤੇ ਤੁਹਮਤਬਾਜ਼ੀ ਲਾਉਣ ਦੀ, ਹਰ ਵੇਲੇ ਇੱਕ ਦੂਜੇ ਨੂੰ ਭੰਡਣ ਦੀ, ਇਹ ਤੋਂ ਬਾਹਰ ਨਿਕਲ ਕੇ ਜੋ ਸਾਡੀ ਕੌਮ ਦਾ ਦੁੱਖ ਦਰਦ ਆ ਉਹਨੂੰ ਪਛਾਣਦੇ ਹੋਏ ਸਾਡੇ ਕੌਮ ਦੇ ਦੁਸ਼ਮਣ ਕਿਹੜੇ, ਉਹਨਾਂ ਨੂੰ ਪਛਾਣੀਏ, ਉਹਨਾਂ ਨਾਲ ਲੜੀਏ, ਨਾ ਕਿ ਆਪਸ ਵਿੱਚ ਹੀ ਦਿਨ ਰਾਤ ਟਾਈਗਰਸ ਪਾ ਕੇ ਬੈਠੇ ਰਿਹਾ ਕਰੀਏ। ਮੇਰਾ ਤੁਹਾਡਾ ਤਾਂ ਸਾਰਿਆਂ ਦਾ ਇਹ ਬੜਾ ਇਤਿਹਾਸਕ ਨਗਰ ਵੀ ਆ, ਤੇ ਇਸ ਕਰਕੇ ਆਪਾਂ ਸੋਚਦੇ ਹਾਂ ਕਿ ਇੱਥੇ ਚੱਪੇ ਚੱਪੇ ਤੇ ਸਾਡੇ ਸ਼ਹੀਦਾਂ ਨੇ ਖੂਨ ਵਹਾਇਆ ਆਪਣੀ ਕੌਮ ਦੀ ਖਾਤਰ, ਬੜੇ ਤਸ਼ੱਦਦ ਝੱਲੇ ਆ, ਬੜੇ ਪਰਿਵਾਰਾਂ ਦੇ ਪਰਿਵਾਰ ਸ਼ਹਾਦਤਾਂ ਪਾਈਆਂ, ਤੇ ਇਸ ਕਰਕੇ ਉਹਨਾਂ ਦੀ ਉੱਚੀ ਸੁੱਚੀ ਸੋਚ ਨੂੰ ਤੇ ਇਹ ਸਮਝਦੇ ਹੋਏ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਤੇ ਜੋ ਅੱਜ ਜੋ ਮੌਕਾ ਸਾਡੇ ਕੋਲ, ਜਿੱਦਾਂ ਜਿੱਦਾਂ ਮੌਕੇ ਆਉਂਦੇ, ਅੱਜ ਮੌਕਾ ਹੈ ਕਿ ਭਾਈ ਮਨਦੀਪ ਸਿੰਘ ਹੁਣੀ ਚੋਣ 'ਚ ਖੜੇ ਆ, ਤੇ ਆਪਾਂ ਜਦੋਂ 2024 'ਚ ਮੌਕਾ ਸੀ ਉਸ ਟਾਈਮ ਤੇ ਵੀ ਆਪਾਂ ਬਹੁਤ ਸਾਰੀ ਕੌਮ ਨੇ ਉਹਦੇ ਅਸੀਂ ਦੇਣਦਾਰ ਹਮੇਸ਼ਾ ਰਵਾਂਗੇ ਕਿ ਉਸ ਟਾਈਮ ਵੀ ਬਹੁਤ ਤੁਸੀਂ ਸਾਰੇ ਜਣਿਆਂ ਪਾਰਟੀ ਬਾਜੀ, ਧੜੇਬਾਜੀ, ਜਾਤ ਪਾਤ, ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਉਦੋਂ ਇੱਕ ਇਤਿਹਾਸ ਸਿਰਜਿਆ। ਤੇ ਉਸੇ ਤਰ੍ਹਾਂ ਹੀ ਹੁਣ ਵੀ ਆਪਾਂ ਕਿ ਠੀਕ ਹੈ ਕਿ ਉਹਦੇ ਤੋਂ ਠੀਕ ਹੈ ਕਿ ਉਹਨਾਂ ਨੂੰ ਨਹੀਂ ਛੱਡਿਆ ਗਿਆ ਜਾਂ ਜੋ ਕੌਮ ਨੂੰ ਉਮੀਦ ਸੀਗੀ ਸਾਡੀ ਕੌਮ ਦੀ ਕੋਈ ਗੱਲ ਪਾਰਲੀਮੈਂਟ ਜਾਂ ਕਿਤੇ ਵੀ ਕਿਸੇ ਮੰਚ ਤੇ ਹੋਵੇ ਉਹ ਨਹੀਂ, ਠੀਕ ਹੈ ਕਿ ਹਕੂਮਤ ਨਹੀਂ ਛੱਡ ਰਹੀ, ਪਰ ਆਪਾਂ ਉਹ ਜਿਹੜਾ ਰਸਤਾ ਹਕੂਮਤ ਵਾਸਤੇ ਖੁੱਲ੍ਹਾ ਨਾ ਛੱਡੀਏ, ਸਾਡੇ ਜ਼ੁਲਮ ਕਰਨ ਵਾਲਿਆਂ ਵਾਸਤੇ ਖੁੱਲ੍ਹਾ ਨਾ ਛੱਡੀਏ। ਸਾਰੇ ਰਸਤੇ ਜਿੰਨਾ ਵੀ ਅਸੀਂ ਉਹਨੂੰ ਬੰਦ ਕਰ ਸਕਦੇ ਹਾਂ, ਸਾਡੀ ਕੌਮ ਦੇ ਉੱਪਰ ਜਿਹੜਾ ਧ੍ਰੋਹ ਕਰਨ ਵਾਲੇ, ਜ਼ੁਲਮ ਕਰਨ ਵਾਲੇ, ਉਹ ਰੋਕੀਏ। ਇਸ ਕਰਕੇ ਭਾਈ ਮਨਦੀਪ ਸਿੰਘ ਹੋਣਾਂ ਨੂੰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੱਥ ਜੋੜ ਕੇ ਕਿ ਆਪਾਂ ਸਾਰੇ ਜਣੇ ਬੀਬੀਆਂ ਭੈਣਾਂ ਦੇ, ਭਰਾਵਾਂ ਦੇ, ਆਪਣੇ ਸਾਰੇ ਦੇਸਾਂ ਵਿਦੇਸਾਂ 'ਚ ਬੈਠੇ ਪੰਜਾਬੀਆਂ ਸਿੱਖਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਆਪਾਂ ਸਾਰੇ ਜਣੇ ਜਿੱਥੋਂ ਕਿੱਥੋਂ ਵੀ ਆਪਣਾ ਜ਼ੋਰ ਲੱਗਦਾ, ਕੋਈ ਅਰਦਾਸ ਕਰ ਸਕਦਾ, ਕੋਈ ਵੋਟ ਪਾ ਸਕਦਾ, ਕੋਈ ਸਪੋਰਟ ਕਰ ਸਕਦਾ, ਸਾਰੇ ਜਣੇ ਰਲ ਕੇ ਇਹ ਸਾਡੀ ਕੌਮ ਦੀ ਗੈਰਤ ਅਣਖ ਦਾ ਸਵਾਲ ਹੈ। ਇਹ ਕੋਈ ਇਲੈਕਸ਼ਨ ਛੋਟੀ ਮੋਟੀ ਇੱਕ ਐਮਐਲਏ ਬਣ ਕੇ ਆਪਾਂ ਨੂੰ ਪਤਾ ਕਿ ਜੇ 116 17 ਉੱਥੇ ਬੈਠੇ ਤੇ ਇੱਕ ਵੀ ਕੀ ਕਰੂਗਾ, ਪਰ ਠੀਕ ਹੈ ਕਿ ਆਪਣੀ ਆਵਾਜ਼ ਨੂੰ ਜਿੱਥੇ ਤੱਕ ਹੋ ਸਕਦਾ ਸੀ ਉਹਨੂੰ ਬੰਦ ਨਾ ਹੋਣ ਦਈਏ, ਉਹਨੂੰ ਬੁਲੰਦ ਰੱਖੀਏ।
ਤੇ ਤਕੜੇ ਹੋ ਕੇ ਇਹਨਾਂ ਨੂੰ, ਜਿੱਦਾਂ ਆਪਾਂ ਪੁਰਾਣੇ ਟਾਈਮ 'ਚ ਇਤਿਹਾਸ ਸਿਰਜਦੇ ਰਹੇ ਹਾਂ, ਜੇ ਸਿਮਰਨਜੀਤ ਸਿੰਘ ਮਾਨ ਨੂੰ ਇੱਥੋਂ ਸਭ ਤੋਂ ਵੱਧ ਹਿੰਦੁਸਤਾਨ 'ਚ ਨਹੀਂ ਰਿਕਾਰਡ ਟੁੱਟਾ, ਜੇ ਹੁਣ ਪਿਛਲੇ ਸਾਲ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੂਰੇ ਪੰਜਾਬ ਤੋਂ ਵੱਧ ਵੋਟਾਂ ਨਾਲ ਜਿਤਾਤਾ, ਇਦਾਂ ਹੀ ਇਹ ਜਿਹੜਾ ਇਤਿਹਾਸ ਦੁਬਾਰਾ ਮਾਝੇ ਦੇ ਲੋਕ ਦੁਹਰਾਉਣ ਤੇ ਤਕੜੇ ਹੋ ਕੇ ਆਪਾਂ ਹੰਭਲਾ ਮਾਰੀਏ ਕਿ ਇੱਕ ਇਹ ਵੀ ਇਤਿਹਾਸਕ ਜਿੱਤ ਹੋਵੇ ਸਾਡੀ। ਇਹਦੇ ਨਾਲ ਸਾਡੀ ਕੌਮ ਦੀ ਅਣਖ ਆਬਰੂ ਜੁੜੀ ਹੋਈ ਹੈ। ਇਸ ਕਰਕੇ ਆਪਾਂ ਸਾਰੇ ਜਣੇ ਤਕੜੇ ਹੋ ਕੇ ਹੰਭਲਾ ਮਾਰੀਏ। ਵਾਹਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰੇ।
ਲੀਡਰਸ਼ਿਪ ਇਸ ਸਟੇਜ ਤੇ ਬਿਰਾਜਮਾਨ ਆ ਤੇ ਇਸ ਤਰਨ ਤਾਰਨ ਦੀ ਜਿਮਨੀ ਚੋਣ ਦੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ, ਆਪ ਸਭ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਜਿਸ ਕੰਮ ਲਈ ਤੁਹਾਡੇ ਕੋਲ ਆਏ ਹਾਂ, ਉਹ ਆਪ ਸਭ ਨੂੰ ਪਤਾ ਹੈ। ਮੈਂ ਆਪਣੀ ਉਹ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਹੋ ਤੇ ਮੇਰੀਆਂ ਭੈਣਾਂ ਵੀ ਬਹੁਤ ਵੱਡੀ ਤਾਦਾਦ ਵਿੱਚ ਇੱਥੇ ਪਹੁੰਚੀਆਂ। ਪਿਛਲੇ ਸਾਲ ਜਦੋਂ ਪਾਰਲੀਮੈਂਟ ਦੀ ਚੋਣ ਹੋਈ ਸੀ ਤੇ ਤੁਸੀਂ ਸਾਰਿਆਂ ਨੇ ਰਲ ਕੇ ਇਸ ਨਗਰ ਚੋਂ ਤੇ ਪੂਰੇ ਤਰਨ ਤਾਰਨ ਹਲਕੇ ਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ 45,000 ਵੋਟ ਪਾ ਕੇ ਇੱਥੋਂ ਖਡੂਰ ਸਾਹਿਬ ਦੀ ਪਾਰਲੀਮੈਂਟ ਸੀਟ ਤੋਂ ਐਮਪੀ ਬਣਾਇਆ ਸੀ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਉਹ ਫੈਸਲਾ ਬਹੁਤ ਦੂਰ ਅੰਦੇਸ਼ੀ ਵਾਲਾ ਸੀ। ਜਿਸ ਵੇਲੇ ਹਿੰਦੁਸਤਾਨ ਦਾ ਹੁਕਮਰਾਨ ਇਹ ਸੋਚਦਾ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਿੱਦਾਂ ਕਰਨਾ, ਇਹਨਾਂ ਨੂੰ ਨਸ਼ਿਆਂ ਵਿੱਚ ਕਿੱਦਾਂ ਡੋਬਣਾ, ਇੱਥੇ ਦੀ ਕਿਸਾਨੀ ਨੂੰ ਕਿੱਦਾਂ ਬਰਬਾਦ ਕਰਨਾ, ਇੱਥੇ ਵਪਾਰ ਨੂੰ ਕਿੱਦਾਂ ਖਤਮ ਕਰਨਾ, ਤੇ ਉਹਦਾ ਭਾਈਵਾਲ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਨੇ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਾ ਕੇ ਜੇਲ੍ਹ ਵਿੱਚ ਬੰਦ ਕੀਤਾ ਸੀ। ਤੇ ਤੁਸੀਂ ਉਸ ਵੇਲੇ ਇਸ ਦੇਸ਼ ਦੇ ਹੁਕਮਰਾਨ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਸੁਨੇਹਾ ਦਿੱਤਾ ਸੀ ਆਪਣੀ ਵੋਟ ਪਾ ਕੇ ਕਿ ਅਸੀਂ ਅਜੇ ਜਾਗਦੀਆਂ ਜ਼ਮੀਰਾਂ ਵਾਲੇ ਜਿਉਂਦੇ ਬੈਠੇ ਆ।
ਸੋ ਉਸ ਵਰਤਾਰੇ ਤੋਂ ਬਾਅਦ ਕੌਮ ਦੇ ਅੰਦਰ ਇੱਕ ਬਹੁਤ ਵੱਡੀ ਲਹਿਰ ਉੱਠੀ। ਭਾਈ ਅੰਮ੍ਰਿਤਪਾਲ ਸਿੰਘ ਅੱਜ ਜੇਲ੍ਹ ਵਿੱਚ ਕਿਉਂ ਬੈਠਾ, ਇਹ ਦੋ ਕੁ ਗੱਲਾਂ ਨੇ ਜਿਹੜੀਆਂ ਸਾਡੇ ਵਿਚਾਰ ਕਰਨ ਵਾਲੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਤਕਰੀਬਨ 5 ਮਹੀਨੇ ਦਾ ਸਮਾਂ ਇਸ ਪੰਜਾਬ ਦੀ ਧਰਤੀ ਤੇ ਕੰਮ ਕੀਤਾ ਤੇ ਉਹ ਕੰਮ ਕੀ ਸੀ? ਉਹਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਨਾਲ ਹਰ ਰੋਜ਼ ਮਰ ਰਹੀ ਆ, ਤੇ ਉਹਨੇ ਨੌਜਵਾਨੀ ਨੂੰ ਬਚਾਉਣ ਦੇ ਲਈ ਸਭ ਤੋਂ ਪਹਿਲਾਂ ਇਸ ਧਰਤੀ ਦੇ ਉੱਤੇ ਬਹੀਰ ਕੱਢ ਕੇ ਨੌਜਵਾਨਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ। ਪਰ ਇਹ ਗੱਲ ਇਸ ਪੰਜਾਬ ਦਾ ਤੇ ਦੇਸ਼ ਦਾ ਹੁਕਮਰਾਨ ਚਾਹੁੰਦਾ ਨਹੀਂ ਸੀ ਕਿ ਸਾਡੀ ਜਵਾਨੀ ਬਚੇ। ਅੱਜ ਮੇਰੀਆਂ ਮਾਵਾਂ ਤੇ ਭੈਣਾਂ ਇੱਥੇ ਬੈਠੀਆਂ ਨੇ, ਮੈਂ ਸਮਝਦਾ ਕਿ ਜ਼ਿੰਦਗੀ ਵਿੱਚ ਸਭ ਤੋਂ ਔਖਾ ਕੰਮ ਕਿਸੇ ਮਾਂ ਤੇ ਬਾਪ ਨੂੰ ਆਪਣੇ ਪੁੱਤ ਦੀ ਅਰਥੀ ਮੋਢਿਆਂ ਤੇ ਚੱਕ ਕੇ ਸਿਵਿਆਂ ਨੂੰ ਲੈ ਕੇ ਜਾਣੀ ਸਭ ਤੋਂ ਔਖਾ ਕੰਮ ਹੁੰਦਾ। ਪਰ ਇਹ ਪੰਜਾਬ ਦੇ ਅੰਦਰ ਜਿੰਨੇ ਵੀ ਹੁਕਮਰਾਨ ਆਏ, ਇਹਨਾਂ ਨੇ ਸਾਨੂੰ ਪਹਿਲਾਂ 1984 ਤੋਂ ਲੈ ਕੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ, ਫਿਰ ਸਾਡੀ ਜਵਾਨੀ ਨੂੰ ਨਸ਼ਿਆਂ ਵਿੱਚ ਖਤਮ ਕੀਤਾ। ਭਾਈ ਜਸਵੰਤ ਸਿੰਘ ਖਾਲੜਾ ਵਰਗੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਸੀ, ਉਹਨਾਂ ਨੂੰ ਵੀ ਨਾ ਬਖਸ਼ਿਆ, ਉਹਨਾਂ ਨੂੰ ਵੀ ਮਾਰ ਦਿੱਤਾ। ਸੋ ਇਹ ਗੱਲ ਸਾਨੂੰ ਸਮਝਣ ਦੀ ਲੋੜ ਹੈ ਕਿ ਅੱਜ ਅਸੀਂ ਤੁਹਾਡੇ ਕੋਲ ਇਸ ਵਿਧਾਨ ਸਭਾ ਦੀ ਸੀਟ ਦੇ ਲਈ ਆਏ ਆ। ਸਾਨੂੰ ਪੱਤਰਕਾਰ ਬੜੀ ਵਾਰੀ ਪੁੱਛਦੇ ਆ ਕਿ ਤੁਹਾਡਾ ਚੋਣ ਮੈਨੀਫੈਸਟੋ ਕੀ ਆ, ਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਸਾਡਾ ਕੋਈ ਚੋਣ ਮੈਨੀਫੈਸਟੋ ਨਹੀਂ। ਅਸੀਂ ਚਾਹੁੰਦੇ ਆ ਆਪਦੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਅਸੀਂ ਚਾਹੁੰਦੇ ਆ ਕਿਸਾਨੀ ਨੂੰ ਬਚਾਉਣਾ, ਅਸੀਂ ਚਾਹੁੰਦੇ ਆ ਉਹਨਾਂ ਗਰੀਬ ਪਰਿਵਾਰਾਂ ਨੂੰ ਬਚਾਉਣਾ ਜਿਨ੍ਹਾਂ ਨੂੰ ਅੱਜ ਦੋ ਡੰਗ ਦੀ ਰੋਟੀ ਨਹੀਂ ਮਿਲਦੀ। ਸੋ ਤੁਹਾਨੂੰ ਬੇਨਤੀ ਕਰਨ ਆਏ ਆ, ਕਿ 116 ਐਮਐਲਏ ਅਸੈਂਬਲੀ ਵਿੱਚ ਬੈਠੇ ਨੇ ਤੇ 117ਵਾਂ ਆਪਾਂ ਇਹ ਭਾਈ ਮਨਦੀਪ ਸਿੰਘ ਨੂੰ ਚੁਣ ਕੇ ਭੇਜਣਾ ਚਾਹੁੰਦੇ ਆ। ਉਹ 117ਵਾਂ ਇੱਕ ਐਮਐਲਏ ਤੁਹਾਡਾ ਉੱਥੇ ਜਾ ਕੇ ਕੀ ਕਰੂਗਾ? ਅਸੀਂ ਚਾਹੁੰਦੇ ਆ ਭਗਵੰਤ ਮਾਨ ਦੇ ਸਾਹਮਣੇ ਬੈਠ ਕੇ ਉਹਦੀ ਅੱਖ ਵਿੱਚ ਅੱਖ ਪਾ ਕੇ ਵੀਰ ਉਹਨੂੰ ਪੁੱਛੇ ਕਿ ਸਾਡੇ ਨੌਜਵਾਨ ਕਿਉਂ ਮਾਰੇ ਆ, ਸਾਡੀ ਕਿਸਾਨੀ ਨੂੰ ਕਿਉਂ ਬਰਬਾਦ ਕਰ ਰਹੇ ਹੋ, ਇਹ ਪੰਜਾਬ ਨੂੰ ਇੱਥੋਂ ਉਜਾੜ ਕੇ ਵਿਦੇਸ਼ਾਂ ਵੱਲ ਨੂੰ ਕਿਉਂ ਭੇਜ ਰਹੇ ਹੋ? ਸੋ ਇਹ ਸਾਰੇ ਮਸਲਿਆਂ ਦੇ ਉੱਤੇ ਅਸੀਂ ਬੋਲਣਾ ਚਾਹੁੰਦੇ ਹਾਂ ਤੇ 2027 ਦੇ ਵਿੱਚ ਇਹ ਪੰਜਾਬ ਦੀ ਧਰਤੀ ਤੇ ਇਹ ਸਾਰੀਆਂ ਪੰਥਕ ਧਿਰਾਂ ਇਹ ਇਕੱਠੀਆਂ ਹੋ ਕੇ ਇਹ ਚਾਹੁੰਦੀਆਂ ਨੇ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧੇ ਤੇ ਨੌਜਵਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਤੇ ਪੰਜਾਬ ਦੀ ਧਰਤੀ ਦੇ ਉੱਤੇ ਉਹ ਰਾਜ ਲੈ ਕੇ ਆਈਏ ਜਿੱਥੇ ਸਾਡੀ ਕੌਮ, ਸਾਡਾ ਪੰਜਾਬ, ਸਾਡੀ ਨੌਜਵਾਨੀ ਸਾਰੇ ਬਚ ਸਕਣ। ਸੋ ਉਹਦੀ ਸ਼ੁਰੂਆਤ ਲਈ ਤੁਸੀਂ ਆਪਣੀ ਵੋਟ ਕਰਨੀ ਆ। ਤੁਹਾਡੀ ਵੋਟ ਨੇ ਇੱਕ ਪਾਸੇ ਪੰਜਾਬ ਖੜਾ, ਦੂਸਰੇ ਪਾਸੇ ਦਿੱਲੀ ਵਾਲੇ ਖੜੇ ਆ। ਜੇ ਦਿੱਲੀ ਵਾਲੇ ਜਿੱਤ ਗਏ, ਪੰਜਾਬ ਵਾਲੇ ਹਾਰ ਗਏ, ਤਾਂ ਫਿਰ ਸਾਡੇ ਪੱਲੇ ਕੱਖ ਨਹੀਂ ਰਹਿਣਾ। ਇਹ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ, ਤੇ ਉਹਦਾ ਅੱਜ ਤੱਕ ਭਾਈਵਾਲ ਰਿਹਾ, ਅਕਾਲੀ ਦਲ ਬਾਦਲ ਹੋਵੇ ਤੇ ਚਾਹੇ ਆ ਝਾੜੂ ਵਾਲੇ ਹੋਣ, ਇਹਨਾਂ ਨੇ ਕਦੇ ਪੰਜਾਬ ਦਾ ਭਲਾ ਨਹੀਂ ਕਰਨਾ। ਸੋ ਤੁਹਾਨੂੰ ਬੇਨਤੀ ਹੈ ਕਿ 11 ਤਰੀਕ ਨੂੰ ਕਿਰਪਾ ਕਰਕੇ ਸਾਰੇ ਬਾਹਰ ਨਿਕਲੋ, ਆਪਾਂ ਆਪਣੀ ਵੋਟ ਵੀ ਪਾਉਣੀ ਆ।